ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜ਼ਰਤ ਪੀਰ ਬਾਬਾ ਸਨੇਤ ਸ਼ਾਹ ਵਲੀ ਦਰਬਾਰ ਤੇ ਇੱਕ ਕੰਧ ਨੂੰ ਲੈ ਕੇ ਜੋ ਸੁਸਾਈਡ ਲੜਕੇ ਨੇ ਕੀਤਾ ਹੈ, ਸੁਰਿੰਦਰ ਕੁਮਾਰ ਉਰਫ ਵਿੱਕੀ, ਸਨ ਆਫ ਸਾਵਨ, ਉਸ ਦੇ ਵਿੱਚ ਜਿਨ੍ਹਾਂ ਬੰਦਿਆਂ ਨੂੰ ਨਾਮਜ਼ਦ ਕੀਤਾ ਗਿਆ ਵਾ, ਪ੍ਰਧਾਨ ਜਸਵਿੰਦਰ ਸਿੰਘ, ਅਰਵਿੰਦਰ ਸਿੰਘ, ਜਤਨ ਤੇ ਸਿੰਮੂ, ਇਹ ਜੋ ਨਾਮ ਦਰਜ ਕੀਤੇ ਆ, ਇਹ ਬਿਲਕੁਲ ਬੇਬੁਨਿਆਦ ਆ। ਜਿਸ ਟਾਈਮ ਮੁੰਡੇ ਨੇ ਤੇਲ ਪੀਤਾ ਵਾ, ਆਪਣੇ ਉੱਪਰ ਪਾਇਆ ਵਾ, ਉਹਦਾ ਫਾਦਰ ਸਾਵਨ ਉੱਥੇ ਕੋਲ ਖੜ੍ਹਾ ਸੀ, ਉਹਨੇ ਨਹੀਂ ਰੋਕਿਆ। ਤੇ ਉੱਥੇ ਲੇਬਰ ਸਾਡੀ ਲੱਗੀ ਹੋਈ ਸੀ, ਚਾਰ ਲੇਬਰ ਵਾਲੇ ਮਜ਼ਦੂਰ ਲੱਗੇ ਹੋਏ ਸੀ, ਦੋ ਮਿਸਤਰੀ ਸੀ, ਉਹ ਵੀ ਸਾਰੇ ਉੱਥੇ ਮੌਕੇ 'ਤੇ ਸੀ। ਤੇ ਉਹਨਾਂ ਨੇ ਸਭ ਨੇ, ਮਿਸਤਰੀ ਨੇ ਆ ਕੇ ਉਹਦੇ ਕੋਲੋਂ ਬੋਤਲ ਛਡਵਾਈ ਆ। ਇਹਦਾ ਪਿਓ ਬਿਲਕੁਲ ਨਹੀਂ ਉਹ ਛਡਵਾਇਆ ਉਹਨੇ, ਤੇ ਉਹਨੂੰ ਤੇਲ ਪੀਣ ਨੂੰ ਬਿਲਕੁਲ ਨਹੀਂ ਉਹਨੇ ਰੋਕਿਆ ਗਾ। ਤੇ ਇਹਦੇ ਵਿੱਚ ਜੋ ਮਾਸਟਰ ਮਾਈਂਡ ਆ, ਜਿਨ੍ਹਾਂ ਨੇ ਇਹਨੂੰ ਉਸਕਾ ਕੇ ਕੰਮ ਕਰਵਾਇਆ ਵਾ ਵੀ ਤੂੰ ਐਦਾਂ ਕਰ ਤੇ ਵੀ ਤੇਰਾ ਫਾਇਦਾ ਹੋਊਗਾ, ਵੀ ਤੈਨੂੰ ਅਸੀਂ ਕੁਛ ਨਹੀਂ ਹੋਣ ਦਿੰਦੇ, ਉਹ ਹਨ ਬਿੱਟੂ ਸਾਈਂ, ਅਮਨ, ਜੋ ਕਿ ਇਹਦੀ ਵਿੱਕੀ ਦੀ ਮਰਨ ਵਾਲੇ ਦੀ ਮਾਮੀ ਲੱਗਦੀ ਆ ਅਮਨ, ਤੇ ਬੋਬੀ, ਡਾਕਟਰ ਬੋਬੀ ਆ। ਇਹਨਾਂ ਤਿੰਨਾਂ ਨੇ ਉਹਨੂੰ ਉਸਕਾਇਆ ਤੇ ਉਹਨੇ ਇਹ ਜੋ ਵੀ ਕੀਤਾ ਇਹਨਾਂ ਦੇ ਉਸਕਾਨ 'ਤੇ ਕੀਤਾ, ਤੇ ਉਹ ਤਾਂ ਚਲਾ ਗਿਆ ਤੇ ਇਹਨਾਂ ਨੂੰ ਫਾਇਦਾ ਹੋ ਗਿਆ ਵੀ ਇਹ ਅਸੀਂ, ਕਿਉਂਕਿ ਕਮੇਟੀ ਦੇ ਜਸਵਿੰਦਰ ਸਿੰਘ ਪ੍ਰਧਾਨ ਹਨ, ਅਰਵਿੰਦਰ ਸਿੰਘ ਮੈਂਬਰ ਆ ਤੇ ਮੈਂ ਰਾਜ ਕੁਮਾਰ ਕੈਸ਼ੀਅਰ ਆ। ਤੇ ਅੱਗੇ ਮੇਲਾ ਆ ਰਿਹਾ ਸਾਡੇ ਦਰਬਾਰ ਦਾ 25, 26, 27 ਜੂਨ ਦਾ, ਜੋ ਕਿ ਬਹੁਤ ਲੱਖਾਂ ਦੇ ਵਿੱਚ ਸੰਗਤ ਆਉਂਦੀ ਆ, ਉੱਥੇ ਬਹੁਤ ਚੜ੍ਹਾਵਾ ਚੜ੍ਹਦਾ ਵਾ। ਤੇ ਤਾਂ ਕਰਕੇ ਵੀ ਇਹ ਅਸੀਂ ਉੱਥੇ ਪੈਸੇ ਖਾਈਏ ਤੇ ਇਹਨਾਂ ਨੂੰ ਕਮੇਟੀ ਦਾ ਅਸੀਂ ਕਮੇਟੀ ਭੰਗ ਕਰੀਏ। ਇਹਨਾਂ ਨੇ ਜੋ ਵੀ ਪਲੈਨਿੰਗ ਕੀਤੀ, ਇਹਨਾਂ ਦੀ ਪਲੈਨਿੰਗ ਇਹ ਸੀ, ਇਹਨਾਂ ਦੀ ਪਲੈਨਿੰਗ ਕਰਕੇ ਉਹ ਮੁੰਡਾ ਵਿਚਾਰਾ ਨਿਹੱਥਾ ਨਜਾਇਜ਼ ਮਰ ਗਿਆ। ਗਿਆ ਤਾਂ ਕਿਸੇ ਦਾ, ਇਹਨਾਂ ਦਾ ਫਾਇਦਾ ਹੋ ਗਿਆ। ਇਹਨਾਂ ਦਾ ਫਾਇਦਾ ਇਹ ਹੋ ਗਿਆ ਵੀ ਅਸੀਂ ਉੱਥੇ ਹੁਣ ਰਾਜ ਕਰਾਂਗੇ। ਇਹਦਾ ਬਿੱਟੂ ਦਾ ਜੋ ਛੋਟਾ ਭਰਾ ਵਾ ਪਵਨ ਬਾਵਾ, ਤੇ ਉਹ ਸੰਗਤ ਕੋਲੋਂ ਉਹਦੇ ਇੰਨੀਆਂ ਕੁ ਸਾਡੇ ਕੋਲ ਵੀਡੀਓ ਪ੍ਰੂਫ ਪਏ ਆ, ਸੰਗਤ ਕੋਲੋਂ ਪੈਸੇ ਮੰਗਦੇ, ਕੀ ਕਰਦੇ, ਬਹੁਤ ਯਾਨੀ ਕਿ ਬਹੁਤ ਕਿੰਨਾ ਦੱਸੀਏ ਅਸੀਂ। ਤੇ ਉਹ ਜੋ ਉਹਨਾਂ ਨੇ 302 ਦਾ ਪਰਚਾ ਕਰਵਾਇਆ ਵਾ ਇਹ ਚਾਰਾਂ ਬੰਦਿਆਂ ਤੇ, ਉਹ ਬਿਲਕੁਲ ਬੇਬੁਨਿਆਦ ਆ ਜੀ, ਝੂਠਾ ਵਾ। ਸਾਡੀ ਸਰਕਾਰ ਅੱਗੇ ਇਹੀ ਅਰਜ਼ੀ ਆ ਵੀ ਉਹਨਾਂ ਨੂੰ ਇਨਕੁਆਇਰੀ ਕੀਤੀ ਜਾਵੇ, ਜੋ ਸੱਚ ਆ ਸੱਚ ਸਾਹਮਣੇ ਲਿਆਂਦਾ ਜਾਵੇ। ਮੀਡੀਆ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਸੱਚ ਨੂੰ ਦਿਖਾਉਣ ਦੀ ਕੋਸ਼ਿਸ਼ ਕਰਿਆ ਕਰੋ ਤੇ ਨਾ ਕਿ ਕਿਸੇ ਝੂਠ ਨੂੰ। ਉੱਥੇ ਇਨਕੁਆਇਰੀ ਕੀਤੀ ਜਾਵੇ ਜੋ ਵੀ ਆ। ਉੱਥੇ ਕੈਮਰੇ ਲੱਗੇ ਹੋਏ ਆ, CCTV ਕੈਮਰੇ ਲੱਗੇ ਹੋਏ ਆ, ਤੇ ਉੱਥੇ ਪ੍ਰਧਾਨ ਤਾਂ ਹਾਜ਼ਰ ਵੀ ਹੈ ਨਹੀਂ ਸੀਗਾ, ਉਹ ਤਾਂ ਸਾਈਂ ਕੋਲੇ ਬੈਠਾ ਸੀ।
ਸਾਈਂ ਨੇ ਫੇਰ ਵੀ ਉਹਦਾ ਪ੍ਰਧਾਨ ਦਾ ਵਿੱਚ ਨਾਂ ਪਾਇਆ, ਕਿਉਂਕਿ ਵੀ ਇਹਦੀ ਚੱਲਦੀ ਨਹੀਂ ਉੱਥੇ। ਮੈਂ ਪੈਸੇ ਉੱਥੇ ਖੂਬ ਸੰਗਤ ਤੋਂ ਕਿਤੋਂ ਕਿਤੋਂ ਨਹੀਂ ਪੈਸੇ ਇਹ ਮੰਗਦਾ। ਜਿੰਨੇ ਵੀ ਉੱਥੇ ਸੰਗਤ ਆਂਦੀ ਆ, ਜਿੰਨੇ ਵਧੀਆ ਬੰਦੇ ਆਂਦੇ ਆ, ਬਿਜ਼ਨਸਮੈਨ, ਇੰਡਸਟਰੀਲਿਸਟ, ਸਾਰੇ ਦੇ ਨੰਬਰ ਇਹਦੇ ਕੋਲ ਆ। ਉਹਨਾਂ ਤੋਂ ਫੋਨ ਤੇ ਫੋਨ ਕਰਕੇ ਪੈਸੇ ਮੰਗਵਾਉਂਦਾ ਇਹ ਬਿੱਟੂ ਸਾਈਂ। ਤੇ ਇਹਨਾਂ ਦੇ ਜੋ ਮਾਸਟਰ ਮਾਈਂਡ ਇਹਨਾਂ ਦੇ ਚੱਲੀ ਆ, ਇਹ ਅਮਨ ਆ ਸਭ ਤੋਂ ਵੱਡੀ ਮਾਸਟਰ ਮਾਈਂਡ, ਬਿੱਟੂ ਸਾਈਂ, ਡਾਕਟਰ ਬੋਬੀ ਆ। ਇਹਨਾਂ ਤਿੰਨਾਂ ਨੇ ਡਾਕਟਰ ਬੋਬੀ ਨੂੰ ਕਮੇਟੀ ਚੋਂ ਕੱਢਿਆ ਹੋਇਆ ਵਾ। ਤੇ ਉਹ ਜਿਹੜਾ ਪਵਨ ਕੁਮਾਰ ਆ, ਇਹਦਾ ਭਰਾ ਬਾਵਾ ਸਾਈਂ ਬਣਿਆ, ਉਹ ਵੀ ਆਪਣੇ ਆਪ ਨੂੰ ਬਾਬਾ ਕਹਾਉਂਦਾ ਵਾ, ਉਹਨੂੰ ਵੀ ਅਸੀਂ ਅੰਦਰ ਖੜਨ ਤੋਂ ਰੋਕਿਆ ਹੋਇਆ ਵਾ। ਉਹ ਵੀ ਪੈਸੇ ਬਹੁਤ ਮੰਗਦਾ ਸੀ। ਅਸੀਂ ਸੰਗਤਾਂ ਨੂੰ ਬਸ ਇਹੀ ਕਹਿੰਦੇ ਆ ਵੀ ਉਹ ਜੋ ਵੀ ਮਾਇਆ ਵਾ ਗੋਲਕ ਚ ਪਾਓ ਜੀ। ਇਹ ਗੁਪਤਦਾਨ ਆਪ ਫੜ ਲੈਂਦੇ ਆ। ਇਹਨਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਸਾਡੇ ਤੋਂ ਇਹੀ ਆ, ਅਸੀਂ ਪੈਸਾ ਨਹੀਂ ਖਾਣ ਦਿੰਦੇ। ਇਹਨਾਂ ਨੇ ਸਾਡੇ ਨਾਲ ਇਹ ਖੁੰਦਕ ਕਰਕੇ ਉਹ ਮੁੰਡੇ ਨੂੰ ਉਸਕਾ ਕੇ ਉਹਦਾ ਵਿਚਾਰੇ ਦਾ ਜੋ ਵੀ ਹੋਇਆ ਵਾ, ਉਹਨੇ ਸੁਸਾਈਡ ਕਰਨ ਨੂੰ ਮਜਬੂਰ ਕਰਤਾ, ਉਹਨੇ ਸੁਸਾਈਡ ਕਰ ਲਿਆ। ਤੇ ਸਾਡੇ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਔਰ ਸਰਕਾਰ ਅੱਗੇ ਇਹੀ ਬੇਨਤੀ ਆ ਵੀ ਇਹਨੂੰ ਇਨਕੁਆਰੀ ਕਰਵਾਈ ਜਾਵੇ, ਝੂਠ ਦਾ ਝੂਠ, ਸੱਚ ਦਾ ਸੱਚ ਸਾਹਮਣੇ ਆ ਜਾਊਗਾ ਜੀ। ਜਿਸ ਟਾਈਮ ਉਹ ਮੁੰਡੇ ਨੇ ਇਹ ਕੀਤਾ ਵਾ ਤੇ ਉਹ ਜਦੋਂ ਹਸਪੀਟਲ ਲੈ ਕੇ ਗਏ ਆ, ਉਹ ਮੇਰਾ ਭਤੀਜਾ ਆਸ਼ੂ ਲੈ ਕੇ ਗਿਆ, ਭਾਂਜਾ ਰੌਕੀ ਲੈ ਕੇ ਗਿਆ ਤੇ ਸਾਡੇ ਮਿਸਤਰੀ ਸਾਹਿਬ ਉੱਥੇ ਲੱਗੇ ਆ, ਉਹਨਾਂ ਨੇ ਸਾਰੇ ਮੌਕੇ ਦੇ ਚਸ਼ਮਦੀਦ ਗਵਾਹ ਵਾ ਜੀ। ਉਹਨਾਂ ਤੋਂ ਇਨਕੁਆਰੀ ਲਵਾਈ ਜਾਵੇ ਤੇ ਸਾਰੀ ਕਾਰਵਾਈ ਕਰਵਾਈ ਜਾਵੇ ਜੀ। ਹੱਥ ਜੋੜ ਕੇ ਬੇਨਤੀ ਆ ਜੀ। ਤੇ ਉੱਥੇ ਸਾਰੇ CCTV footage ਲਿੱਤੇ ਜਾਣ ਜਦੋਂ ਉਹ ਤੇਲ ਲੈ ਕੇ ਆਇਆ ਵਾ। ਬੇਨਤੀ ਹੈ ਜੀ ਸਰਕਾਰ ਅੱਗੇ, ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ 5 ਦਿਨ ਤੋਂ ਜੀ ਘਰ ਤੋਂ ਬੇਘਰ ਆ। ਸਾਡੇ ਜਾਨਵਰ ਰੱਖੇ ਹੋਏ, ਪਸ਼ੂ ਰੱਖੇ ਹੋਏ ਆ, ਉਹਨਾਂ ਨੂੰ ਨਾ ਪਾਣੀ, ਨਾ ਪੱਠੇ, ਨਾ ਦਾਣਾ, ਨਾ ਰੋਟੀ, ਕੁਛ ਨਹੀਂ ਮਿਲਦਾ ਪਿਆ। ਉਹਨਾਂ ਨੂੰ ਕੁਛ ਹੋ ਗਿਆ, ਉਹਦੇ ਜ਼ਿੰਮੇਵਾਰ ਇਹੀ ਹੋਣਗੇ, ਬਿੱਟੂ ਸਾਈਂ, ਬੋਵੀ, ਅਮਨ ਤੇ ਸਾਵਨ, ਇਹ ਜ਼ਿੰਮੇਵਾਰ ਆ ਜੀ ਉਹਨਾਂ ਦੇ। ਸਾਨੂੰ ਇਨਸਾਫ ਦਿੱਤਾ ਜਾਵੇ, ਹੱਥ ਜੋੜ ਕੇ ਬੇਨਤੀ ਆ ਜੀ। ਮੀਡੀਆ ਅੱਗੇ ਵੀ ਬੇਨਤੀ ਆ ਵੀ ਸੱਚ ਦਿਖਾਇਆ ਕਰੋ, ਸੱਚ ਦਿਖਾਇਆ ਕਰੋ, ਝੂਠਾ ਨਾ ਬਸ ਇੱਦਾਂ ਕਿਸੇ ਦੇ ਬਲੇਮ ਲਾਇਆ ਕਰੋ। ਤੇ ਬੇਨਤੀ ਆ ਜੀ, ਇਨਕੁਆਰੀ ਕਰਵਾਈ ਜਾਵੇ ਜੀ, ਇਨਕੁਆਰੀ ਕਰਵਾਈ ਜਾਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਖਬਰ ਲੱਗੀ ਸੀ ਜੀ ਲੁਧਿਆਣਾ ਕੇਸਰੀ ਦੇ ਵਿੱਚ, "दीवार बनाने को लेकर पड़ोसी से मारपीट, युवक के मुंह में डाला पेट्रोल, उपचार के दौरान मौत।" ਇਹ ਖਬਰ ਬਾਬਾ ਸਨੇਤ ਸ਼ਾਹ ਵਲੀ ਦਰਬਾਰ ਦੀ ਹੈ, ਜੋ ਕਿ ਥਾਣਾ ਪੀਏਯੂ ਲੁਧਿਆਣਾ ਦੇ ਅਧੀਨ ਆਉਂਦਾ ਹੈ। ਹਾਂ, ਸੱਚ ਸੁਣ ਲਓ ਜੀ। ਜਦੋਂ ਮੁੰਡੇ ਨੇ ਪੈਟਰੋਲ ਆਪਣੇ ਉੱਤੇ ਪਾਇਆ ਜਾਂ ਪੀਤਾ, ਉਦੋਂ ਮੁੰਡੇ ਦਾ ਪਿਓ ਮੁੰਡੇ ਦੇ ਕੋਲ ਹੀ ਖੜ੍ਹਾ ਸੀ ਅਤੇ ਮੁੰਡੇ ਦੇ ਪਿਓ ਨੇ ਵੀ ਆਪਣੇ ਮੁੰਡੇ ਨੂੰ ਇਸ ਤਰ੍ਹਾਂ ਕਰਨ ਤੋਂ ਰੋਕਿਆ ਨਹੀਂ। ਜਦੋਂ ਇਹ ਸਭ ਕੁਝ ਹੋਇਆ ਤਾਂ ਅਵਤਾਰ ਸਿੰਘ ਜੀ ਉੱਥੇ ਮੌਜੂਦ ਸਨ, ਜੋ ਕਿ ਆਪਣਾ ਮਿਸਤਰੀ ਦਾ ਕੰਮ ਕਰ ਰਹੇ ਸਨ, ਦੀਵਾਰ ਬਣਾ ਰਹੇ ਸਨ।
ਉਹਨਾਂ ਨੇ ਇਹ ਸਭ ਕੁਝ ਦੇਖਿਆ। ਹਾਂਜੀ, ਮੇਰਾ ਨਾਮ ਅਰਵਿੰਦਰ ਸਿੰਘ ਸਿੱਧੂ, ਸਨ ਆਫ ਜਸਵਿੰਦਰ ਸਿੰਘ। ਸਾਨੂੰ ਤਾਂ ਲੱਗਿਆ ਇਹਨਾਂ ਦਾ ਕੋਈ ਘਰ ਦਾ ਹੀ ਰੌਲਾ ਹੈ ਜੋ ਮੁੰਡੇ ਨੇ ਇੱਦਾਂ ਕੀਤਾ, ਕਿਉਂਕਿ ਸਾਡਾ ਇਹਨਾਂ ਨਾਲ ਨਾ ਤਾਂ ਕੋਈ ਝਗੜਾ ਹੋਇਆ ਔਰ ਨਾ ਹੀ ਕੋਈ ਗਾਲੀ ਗਲੋਚ ਹੋਈ। ਜਦੋਂ ਮੁੰਡੇ ਨੇ ਪੈਟਰੋਲ ਪਾਇਆ ਜਾਂ ਪੀਤਾ, ਮੇਰੇ ਪਿਤਾ ਜੀ ਦਰਬਾਰ ਤੇ ਬੈਠੇ ਸਨ। ਮੇਰੇ ਪਿਤਾ ਜੀ ਦਾ ਨਾਂ ਵੀ ਇਹਨਾਂ ਨੇ ਪਰਚੇ 'ਚ ਦਿੱਤਾ। ਬਾਬਾ ਸਨੇਤ ਸ਼ਾਹ ਵਲੀ ਦਰਬਾਰ ਦੀਆਂ ਸਾਰੀਆਂ ਕੈਮਰਿਆਂ ਦੀਆਂ ਰਿਕਾਰਡਿੰਗਾਂ ਕਢਾਈਆਂ ਜਾਣ। ਕੈਮਰਿਆਂ ਦੀ ਰਿਕਾਰਡਿੰਗਾਂ ਤੋਂ ਸਭ ਪਤਾ ਲੱਗ ਜਾਵੇਗਾ ਕਿ ਕੌਣ ਕਿੱਥੇ ਸੀ ਅਤੇ ਕੌਣ ਪੈਟਰੋਲ ਲੈ ਕੇ ਆਇਆ। ਨੇੜੇ ਲੱਗਦੇ ਪੈਟਰੋਲ ਪੰਪਾਂ ਦੀਆਂ ਰਿਕਾਰਡਿੰਗਾਂ ਵੀ ਕਢਾਈਆਂ ਜਾਣ, ਉਸ ਤੋਂ ਪਤਾ ਲੱਗ ਜਾਏਗਾ ਕੌਣ ਪੈਟਰੋਲ ਲੈ ਕੇ ਆਇਆ। ਮੈਂ ਹੱਥ ਜੋੜ ਕੇ ਪੰਜਾਬ ਸਰਕਾਰ ਅਤੇ ਲੁਧਿਆਣਾ ਸੀਪੀ ਸਾਹਿਬ ਜੀ ਤੋਂ ਇਨਸਾਫ ਦੀ ਮੰਗ ਕਰਦਾ ਹਾਂ, ਜੋ ਸੱਚ ਹੈ ਸਾਹਮਣੇ ਲਿਆਇਆ ਜਾਵੇ। ਬਾਬਾ ਸਨੇਤ ਸ਼ਾਹ ਵਲੀ ਦਰਬਾਰ ਦੀਆਂ ਸਾਰੇ ਕੈਮਰਿਆਂ ਦੀ ਰਿਕਾਰਡਿੰਗਾਂ ਕਢਾਈਆਂ ਜਾਣ ਤਾਂ ਕਿ ਸੱਚ ਸਾਹਮਣੇ ਆ ਸਕੇ। ਸੱਚ ਬਿੱਟੂ ਸਾਈਂ ਜੀ ਨੂੰ ਵੀ ਪਤਾ ਹੈ ਕੀ ਹੈ। ਉਹ ਇਸ ਟਾਈਮ ਝੂਠ ਦਾ ਸਾਥ ਦੇ ਰਹੇ ਨੇ। ਸਭ ਕੁਝ ਬਿੱਟੂ ਸਾਈਂ ਜੀ ਹੀ ਕਰਵਾ ਰਿਹਾ ਹੈ। ਐਸੇ ਝੂਠੇ ਸਾਈਂ ਮਗਰ ਲੱਗਣਾ ਠੀਕ ਹੈ? ਬਿੱਟੂ ਸਾਈਂ ਜੀ ਖੁਦ ਦੇ ਮੁੰਡੇ ਦੇ ਕ੍ਰਿਮੀਨਲ ਰਿਕਾਰਡ ਹਨ, ਉਸ ਦੇ ਕਈ ਪਰਚੇ ਹਨ ਲੁੱਟਾਂ ਖੋਹਾਂ ਤੇ ਲੜਾਈ ਝਗੜਿਆਂ ਦੇ। ਰਿਕਾਰਡ ਕਢਾ ਸਕਦੇ ਹੋ। ਅਤੇ ਮੀਡੀਆ ਅੱਗੇ ਮੇਰੀ ਬੇਨਤੀ ਹੈ, ਸੱਚ ਸਾਹਮਣੇ ਲਿਆਇਆ ਜਾਵੇ, ਸੱਚ ਛਾਪਿਆ ਜਾਵੇ, ਸੱਚ ਦਿਖਾਇਆ ਜਾਵੇ।
दोबारा बोलो, दोबारा बोलो।
वो अपने आप ने डाला, उसका पापा ये मना कर रहा था, वो कैन पकड़े हुआ था, अपने आप को ये डाल रहा था, और क्या।